ਡੋਨਲਡ ਟਰੰਪ ਫਿਰ ਤੋਂ ਪਲਟ ਗਏ ਹਨ। ਕੱਲ੍ਹ ਜਿਹੜਾ H one B ਦਾ ਬੰਬ ਉਹਨਾਂ ਨੇ ਭਾਰਤ ਤੇ ਗਿਰਾਇਆ ਸੀ, ਅੱਜ ਉਹੀ ਬੰਬ ਆਪਣੇ ਹੀ ਸਮਰਥਕਾਂ ਉੱਤੇ ਗਿਰਾ ਦਿੱਤਾ ਹੈ। ਦੋਸਤੋ, ਯਕੀਨ ਮੰਨਿਓ ਕਿ ਟਰੰਪ ਦਾ ਇਹ U-Turn ਭਾਰਤ ਲਈ ਕਿਸੇ ਵਰਦਾਨ ਤੋਂ ਘੱਟ ਨਹੀਂ, ਕਿਉਂਕਿ ਹੁਣ ਉਹ ਭਾਰਤੀ ਜਿਹੜੇ ਸਾਲਾਂ ਤੋਂ ਅਮਰੀਕਾ ਵਿੱਚ H one B ਵੀਜ਼ਾ ਹੇਠ ਕੰਮ ਕਰ ਰਹੇ ਸਨ, ਉਹਨਾਂ ਦੀਆਂ ਨੌਕਰੀਆਂ ਸੁਰੱਖਿਅਤ ਰਹਿਣਗੀਆਂ। ਨਾਲ ਹੀ ਭਾਰਤ ਦਾ ਜੋ ਘਰੇਲੂ ਟੈਲੈਂਟ ਹੈ, ਜੋ I I T, I I M ਜਾਂ ਹੋਰ ਯੂਨੀਵਰਸਿਟੀਆਂ ਚੋਂ ਨਿਕਲ ਕੇ ਆ ਰਿਹਾ ਹੈ, ਉਹ ਵੀ ਹੁਣ ਵੱਡੇ ਪੱਧਰ ਤੇ ਅਮਰੀਕਾ ਨਹੀਂ ਜਾਵੇਗਾ। ਯਾਨੀ ਕਿ ਚਿੱਤ ਵੀ ਸਾਡਾ ਤੇ ਪੱਟ ਵੀ ਸਾਡੀ। ਹੁਣ ਤੁਸੀਂ ਸੋਚੋਗੇ ਕਿ ਇਹ ਸਭ ਕਿਵੇਂ ਹੋਇਆ? ਇਹ ਤਾਂ ਕਿਸੇ ਵੀ ਕੀਮਤ ਤੇ ਨਹੀਂ ਹੋ ਸਕਦਾ। H one B ਵੀਜ਼ਾ ਹੇਠ ਭਾਰਤੀਆਂ ਦੀਆਂ ਨੌਕਰੀਆਂ ਵੀ ਨਾ ਜਾਣ ਅਤੇ ਨਾਲ ਹੀ ਭਾਰਤ ਦਾ ਨਵਾਂ ਟੈਲੈਂਟ ਵੀ ਦੇਸ਼ ਤੋਂ ਬਾਹਰ ਨਾ ਜਾਵੇ, ਦੋਨੋਂ ਚੀਜ਼ਾਂ ਇਕੱਠਾ ਹੋਣਾ ਲਗਭਗ ਅਸੰਭਵ ਲੱਗਦਾ ਸੀ, ਪਰ ਯਕੀਨ ਮੰਨੋ ਇਹ ਹੋ ਚੁੱਕਿਆ ਸੀ। ਡੋਨਲਡ ਟਰੰਪ ਨੇ ਕੁਝ ਘੰਟਿਆਂ ਪਹਿਲਾਂ ਇਹ ਕੁਝ ਕਰਕੇ ਵਿਖਾਇਆ ਹੈ ਅਤੇ ਇਸ ਕਰਕੇ ਹੁਣ ਅਮਰੀਕਾ ਦੇ ਅੰਦਰ ਹੀ ਟਰੰਪ ਨੂੰ ਗਾਲਾਂ ਪੈਣੀਆਂ ਸ਼ੁਰੂ ਹੋ ਗਈਆਂ ਹਨ। ਵਿਰੋਧੀ ਤਾਂ ਪਹਿਲਾਂ ਹੀ ਖਿਲਾਫ ਸਨ, ਪਰ ਹੁਣ ਤਾਂ ਉਹਨਾਂ ਦੇ ਆਪਣੇ ਸਮਰਥਕ ਵੀ ਟਰੰਪ ਤੋਂ ਖਿੱਝ ਗਏ ਹਨ। ਜਿਨ੍ਹਾਂ ਨੇ ਕੱਲ੍ਹ ਤੱਕ ਉਹਨਾਂ ਲਈ ਤਾਲੀਆਂ ਵਜਾਈਆਂ ਸਨ, ਅੱਜ ਉਹ ਵੀ ਟਰੰਪ ਤੇ ਟੁੱਟ ਪਏ ਹਨ। ਦਰਅਸਲ ਕੱਲ੍ਹ ਡੋਨਲਡ ਟਰੰਪ ਨੇ ਇਹ ਐਲਾਨ ਕੀਤਾ ਸੀ ਕਿ ਕੋਈ ਵੀ ਵਿਦੇਸ਼ੀ ਜੇ ਅਮਰੀਕਾ ਵਿੱਚ H one B ਵੀਜ਼ਾ ਹੇਠ ਕੰਮ ਕਰਨਾ ਚਾਹੁੰਦਾ ਹੈ ਤਾਂ ਉਸ ਨੂੰ ਇੱਕ ਲੱਖ ਡਾਲਰ ਦੀ ਫੀਸ ਦੇਣੀ ਹੋਏਗੀ। ਪਹਿਲਾਂ ਇਹ ਸਭ ਕੁਝ ਹਜ਼ਾਰ ਡਾਲਰ ਦੇ ਕਰੀਬ ਸੀ, ਪਰ ਇਸ ਨੂੰ ਸਿੱਧਾ ਇੱਕ ਲੱਖ ਕਰ ਦਿੱਤਾ ਗਿਆ। ਇਹ ਫੀਸ ਹਰ ਕਿਸੇ ਤੇ ਲਾਗੂ ਸੀ। ਇੱਥੋਂ ਤੱਕ ਕਿ ਅਮਰੀਕਾ ਦੇ ਟ੍ਰੇਡ ਮਿਨਿਸਟਰ ਨੇ ਟਰੰਪ ਦੇ ਸਾਹਮਣੇ ਕਹਿ ਦਿੱਤਾ ਸੀ ਕਿ ਇਹ ਫੀਸ ਹਰ ਸਾਲ ਦੇਣੀ ਪਵੇਗੀ, ਯਾਨੀ ਰੀਨਿਊਅਲ ਲਈ ਇੱਕ ਲੱਖ। ਪਰ ਇਹ ਪ੍ਰੈਕਟੀਕਲ ਤੌਰ ਤੇ ਮੁਮਕਿਨ ਨਹੀਂ ਸੀ, ਕਿਉਂਕਿ ਜੋ ਲੋਕ H one B ਵੀਜ਼ਾ ਹੇਠ ਕੰਮ ਕਰਨ ਜਾਂਦੇ ਹਨ, ਉਹਨਾਂ ਦੀ ਔਸਤ ਤਨਖਾਹ ਹੀ ਇੱਕ ਲੱਖ ਹੁੰਦੀ ਹੈ। ਜੇ ਉਹ ਪੂਰਾ ਇੱਕ ਲੱਖ ਅਮਰੀਕੀ ਸਰਕਾਰ ਨੂੰ ਹੀ ਦੇ ਦੇਣਗੇ ਤਾਂ ਉਹਨਾਂ ਕੋਲ ਬਚੇਗਾ ਕੀ? ਇਸੇ ਲਈ ਇਸ ਫੈਸਲੇ ਨੂੰ H one B ਵੀਜ਼ਾ ਦੀ ਮੌਤ ਵਰਗਾ ਮੰਨਿਆ ਜਾ ਰਿਹਾ ਸੀ ਅਤੇ ਇਸ ਦਾ ਸਭ ਤੋਂ ਵੱਡਾ ਨੁਕਸਾਨ ਭਾਰਤ ਨੂੰ ਸੀ, ਕਿਉਂਕਿ ਕਰੀਬ ਪਝੱਤਰ ਪ੍ਰਤੀਸ਼ਤ H one B visa holder Bharat ਤੋਂ ਹੀ ਹੁੰਦੇ ਹਨ। ਇੰਨਾ ਹੀ ਨਹੀਂ, ਟਰੰਪ ਨੇ ਇੱਕ ਹੋਰ ਕਦਮ ਚੁੱਕਿਆ। ਜੋ ਵੀ H one B ਵੀਜ਼ਾ ਧਾਰਕ ਵਿਅਕਤੀ ਇਸ ਸਮੇਂ ਅਮਰੀਕਾ ਦੇ ਬਾਹਰ ਹੈ, ਉਹ ਇੱਕੀ ਤਰੀਕ ਯਾਨੀ ਕੱਲ੍ਹ ਤੋਂ ਪਹਿਲਾਂ ਪਹਿਲਾਂ ਜੇ ਵਾਪਸ ਆ ਜਾਂਦੇ ਤਾਂ ਜੇ ਉਹ ਵਾਪਸ ਆ ਜਾਂਦੇ ਤਾਂ ਠੀਕ, ਜੇ ਨਹੀਂ ਆਏ ਤਾਂ ਉਹਨਾਂ ਨੂੰ ਇੱਕ ਲੱਖ ਰੁਪਏ ਦੇਣੇ ਪੈਣਗੇ। ਦੋਸਤੋ, ਫਿਰ ਕੀ ਸੀ, ਭਾਰਤ ਵਿੱਚ ਜੋ ਲੋਕ ਅਮਰੀਕਾ ਤੋਂ ਛੁੱਟੀਆਂ ਮਨਾਉਣ ਆਏ ਸੀ, ਆਪਣੇ ਪਰਿਵਾਰਾਂ ਦੀਆਂ ਸ਼ਾਦੀਆਂ ਵਿੱਚ ਸ਼ਾਮਲ ਹੋਣ ਆਏ ਸੀ, ਆਪਣਾ ਕੰਮ ਨਿਪਟਾਉਣ ਆਏ ਸੀ, ਉਹਨਾਂ ਦੇ ਵਿੱਚ ਭਗਦੜ ਮਚ ਗਈ। ਫਲਾਈਟ ਲਈ ਲੋਕ ਭੱਜ ਦੌੜ ਕਰਨ ਲੱਗ ਪਏ ਅਤੇ ਸਭ ਤੋਂ ਵੱਧ ਨੁਕਸਾਨ ਉਹਨਾਂ ਦਾ ਹੋਇਆ ਜੋ ਅਮਰੀਕਾ ਤੋਂ ਭਾਰਤ ਵਾਪਸ ਆ ਰਹੇ ਸਨ। ਜਿੱਥੇ ਵੀ ਉਹਨਾਂ ਦੀ ਫਲਾਈਟ ਵਿਚਕਾਰ ਰੁਕੀ ਜਾਂ ਸਟਾਪ ਆਇਆ, ਉੱਥੇ ਹੀ ਉਹਨਾਂ ਨੇ ਆਪਣਾ ਸਮਾਨ ਫਲਾਈਟ ਤੋਂ ਕੱਢ ਲਿਆ ਅਤੇ ਵਾਪਸ ਜਾਣ ਲਈ ਨਵੀਂ ਟਿਕਟ ਬੁੱਕ ਕਰਨ ਲੱਗ ਪਏ। ਇਸ ਕਾਰਨ ਹਕੀਕਤ ਵਿੱਚ ਕਈ ਹਜ਼ਾਰ ਫਲਾਈਟਾਂ ਦੁਨੀਆ ਭਰ ਵਿੱਚ ਬਾਧਿਤ ਹੋਈਆਂ ਅਤੇ ਡਿਲੇ ਹੋ ਗਈਆਂ। ਇਸ ਨਾਲ ਤੁਸੀਂ ਸੋਚ ਕੇ ਦੇਖੋ ਕਿ ਸਥਿਤੀ ਕਿੰਨੀ ਗੜਬੜਾ ਗਈ ਸੀ। ਪਰ ਇੱਕ ਗੱਲ ਸੁਣ ਕੇ ਤੁਹਾਨੂੰ ਬੜਾ ਗੁੱਸਾ ਆਵੇਗਾ। ਦਰਅਸਲ ਫੋਰ ਚੈਨ ਨਾਂ ਦੀ ਇੱਕ ਵੈਬਸਾਈਟ ਤੇ ਕਮਿਊਨਿਟੀ ਹੈ, ਜਿੱਥੇ ਵਾਈਟ ਰੇਸਿਸਟ ਲੋਕ ਇਕੱਠੇ ਹੁੰਦੇ ਹਨ। ਉਹਨਾਂ ਨੇ ਕੀ ਕੀਤਾ, ਜੋ ਭਾਰਤ ਤੋਂ ਅਮਰੀਕਾ ਜਾਣ ਵਾਲੀਆਂ ਫਲਾਈਟਾਂ ਸਨ, ਪਿਛਲੇ ਚੌਵੀ ਘੰਟਿਆਂ ਦੀਆਂ ਫਲਾਈਟਾਂ ਦੀਆਂ ਟਿਕਟਾਂ ਉਹਨਾਂ ਨੇ ਅਚਾਨਕ ਬੁੱਕ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਸ ਕਰਕੇ ਫਲਾਈਟਾਂ ਦੇ ਭਾਅ ਤੁਰੰਤ ਵਧਣ ਲੱਗ ਪਏ ਅਤੇ ਵਾਸਤਵ ਵਿੱਚ ਵਧੇ ਵੀ। ਜਿਹੜੀ ਫਲਾਈਟ ਪਹਿਲਾਂ ਤੀਹ ਚਾਲੀ ਹਜ਼ਾਰ ਦੀ ਸੀ, ਉਸ ਦੇ ਦਾਮ ਡੇਢ ਲੱਖ ਰੁਪਏ ਤੱਕ ਪਹੁੰਚ ਗਏ। ਇੰਨਾ ਹੀ ਨਹੀਂ, ਸਿਰਫ ਭਾਰਤੀਆਂ ਨੂੰ ਪਰੇਸ਼ਾਨ ਕਰਨ ਲਈ ਕਈ ਰੇਸਿਸਟ ਲੋਕਾਂ ਨੇ ਤਾਂ ਫੋਰ ਚੈਨ ਤੇ ਸਕਰੀਨਸ਼ਾਟ ਪਾਣੇ ਸ਼ੁਰੂ ਕਰ ਦਿੱਤੇ, ਮੈਂ ਤਾਂ ਸੌ ਸੀਟਾਂ ਲੌਕ ਕਰ ਦਿੱਤੀਆਂ, ਹੁਣ ਸੌ ਭਾਰਤੀ ਲੋਕ ਅਮਰੀਕਾ ਨਹੀਂ ਜਾ ਸਕਣਗੇ। ਸੋਚੋ ਇਹ ਲੋਕ ਕਿੰਨਾ ਹੇਠਾਂ ਡਿੱਗ ਪਏ ਹਨ, ਸਿਰਫ ਭਾਰਤੀਆਂ ਨੂੰ ਤੰਗ ਕਰਨ ਲਈ ਆਪਣੇ ਪੈਸੇ ਬਰਬਾਦ ਕਰ ਰਹੇ ਹਨ। ਪਰ ਤੁਹਾਨੂੰ ਗੁੱਸਾ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਸਿਰਫ ਚੌਵੀ ਘੰਟਿਆਂ ਦੇ ਬਾਅਦ ਹੀ ਡੋਨਲਡ ਟਰੰਪ ਨੇ ਇਹਨਾਂ ਲੋਕਾਂ ਨਾਲ ਅਜਿਹਾ ਪੈਚ ਖੇਡ ਦਿੱਤਾ ਕਿ ਹੁਣ ਇਹਨਾਂ ਦੇ ਖੂਨ ਦੇ ਆਂਸੂ ਨਿਕਲ ਰਹੇ ਹਨ। ਜੋ ਹਜ਼ਾਰਾਂ ਡਾਲਰ ਇਹਨਾਂ ਨੂੰ ਸਿਰਫ ਭਾਰਤੀਆਂ ਨੂੰ ਪਰੇਸ਼ਾਨ ਕਰਨ ਲਈ ਖਰਚ ਕੀਤੇ ਸਨ, ਉਹ ਲਿਟਰਲੀ ਮਿੱਟੀ ਵਿੱਚ ਮਿਲ ਗਏ। ਉਲਟਾ ਇਹਨਾਂ ਦੀ ਵਜ੍ਹਾ ਨਾਲ ਭਾਰਤੀਆਂ ਦੇ ਬੜੇ ਪੈਸੇ ਬਚ ਗਏ। ਦਰਅਸਲ ਹੋਇਆ ਇਹ ਕਿ ਡੋਨਲਡ ਟਰੰਪ ਨੇ ਸਿਰਫ ਚੌਵੀ ਘੰਟਿਆਂ ਦੇ ਅੰਦਰ ਆਪਣਾ ਫੈਸਲਾ ਬਦਲ ਦਿੱਤਾ। ਪਹਿਲਾਂ ਕਿਹਾ ਸੀ ਕਿ ਜੋ ਇੱਕ ਲੱਖ ਦੀ ਫੀਸ ਸੀ, ਉਹ ਹਰ ਸਾਲ ਰੀਨਿਊਅਲ ਲਈ ਦੇਣੀ ਪਵੇਗੀ, ਪਰ ਹੁਣ ਅਮਰੀਕੀ ਸਰਕਾਰ ਨੇ ਖੁਦ ਇੱਕ ਪ੍ਰੈਸ ਕਾਨਫਰੰਸ ਕਰਕੇ ਇਹ ਸਪਸ਼ਟ ਕੀਤਾ ਕਿ ਨਹੀਂ, ਇਹ ਇੱਕ ਲੱਖ ਸਿਰਫ ਇੱਕ ਵਾਰੀ ਦੀ ਫੀਸ ਹੋਵੇਗੀ, ਯਾਨੀ ਕਿ ਤੁਸੀਂ ਇੱਕ ਲੱਖ ਦੇ ਦਿੱਤਾ ਤਾਂ ਜਦੋਂ ਵੀਜ਼ਾ ਰੀਨਿਊ ਹੋਵੇਗਾ ਤਾਂ ਤੁਹਾਨੂੰ ਇਹ ਰਕਮ ਨਹੀਂ ਦੇਣੀ ਪਵੇਗੀ। ਤੀਜੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਨ੍ਹਾਂ ਲੋਕਾਂ ਕੋਲ ਪਹਿਲਾਂ ਹੀ H one B ਵੀਜ਼ਾ ਹੈ, ਉਹਨਾਂ ਤੇ ਇਸ ਫੈਸਲੇ ਦਾ ਕੋਈ ਅਸਰ ਨਹੀਂ ਪਵੇਗਾ। ਉਹਨਾਂ ਨੂੰ ਇੱਕ ਰੁਪਈਆ ਵੀ ਨਹੀਂ ਦੇਣਾ ਹੋਵੇਗਾ। ਉਹ ਆਰਾਮ ਨਾਲ ਅਮਰੀਕਾ ਵਿੱਚ ਰਹਿ ਸਕਦੇ ਹਨ ਤੇ ਕੰਮ ਕਰ ਸਕਦੇ ਹਨ। ਹੁਣ ਚੌਥੀ ਗੱਲ ਸੁਣ ਕੇ ਤਾਂ ਤੁਹਾਡਾ ਦਿਲ ਹੀ ਖੁਸ਼ ਹੋ ਜਾਵੇਗਾ। ਅਮਰੀਕਾ ਸਰਕਾਰ ਨੇ ਇਹ ਸਪਸ਼ਟ ਕੀਤਾ ਹੈ ਕਿ ਜਿਨ੍ਹਾਂ ਲੋਕਾਂ ਕੋਲ H one B ਵੀਜ਼ਾ ਹੈ ਅਤੇ ਜੋ ਇਸ ਸਮੇਂ ਭਾਰਤ ਵਿੱਚ ਹਨ, ਉਹਨਾਂ ਨੂੰ ਕੋਈ ਜਲਦੀ ਕਰਨ ਦੀ ਲੋੜ ਨਹੀਂ, ਉਹਨਾਂ ਦੇ ਵੀਜ਼ਾ ਤੇ ਕੋਈ ਰੋਕ ਟੋਕ ਨਹੀਂ ਹੋਵੇਗੀ, ਉਹਨਾਂ ਨੂੰ ਇੱਕ ਲੱਖ ਦੇਣ ਦੀ ਕੋਈ ਲੋੜ ਨਹੀਂ ਅਤੇ ਨਾ ਹੀ ਤੁਰੰਤ ਅਮਰੀਕਾ ਵਾਪਸ ਜਾਣ ਦੀ ਲੋੜ ਹੈ। ਯਕੀਨ ਮਾਣੋ, ਇਹ ਵੇਖ ਕੇ ਡੋਨਲਡ ਟਰੰਪ ਦੇ ਉਹ ਰੇਸਿਸਟ ਸਮਰਥਕ ਜਿਹੜੇ ਭਾਰਤੀਆਂ ਨੂੰ ਪਰੇਸ਼ਾਨ ਕਰਨ ਲਈ ਫਲਾਈਟਾਂ ਬੁੱਕ ਕਰ ਰਹੇ ਸਨ, ਅੱਜ ਖੂਨ ਦੇ ਆਂਸੂ ਰੋ ਰਹੇ ਹਨ। ਹੁਣ ਤੁਹਾਡਾ ਸਵਾਲ ਇਹ ਹੋਵੇਗਾ, ਚਲੋ ਠੀਕ ਹੈ, ਸਮਝ ਆ ਗਿਆ ਕਿ ਜਿਨ੍ਹਾਂ ਕੋਲ ਪਹਿਲਾਂ ਹੀ H one B ਵੀਜ਼ਾ ਹੈ ਉਹਨਾਂ ਨੂੰ ਕੋਈ ਨੁਕਸਾਨ ਨਹੀਂ, ਜਾਂ ਫਿਰ ਜਿਹੜੇ H one ਵੀਜ਼ਾ ਹੋਲਡਰ ਇਸ ਸਮੇਂ ਅਮਰੀਕਾ ਤੋਂ ਬਾਹਰ ਹਨ, ਚਾਹੇ ਭਾਰਤ ਵਿੱਚ ਹੋਣ ਜਾਂ ਕਿਸੇ ਹੋਰ ਦੇਸ਼ ਵਿੱਚ ਹੋਣ, ਉਹਨਾਂ ਨੂੰ ਵੀ ਅਚਾਨਕ ਅਮਰੀਕਾ ਜਾਣ ਦੀ ਲੋੜ ਨਹੀਂ ਹੈ। ਇਹ ਫੈਸਲਾ ਉਹਨਾਂ ਤੇ ਵੀ ਲਾਗੂ ਹੋਵੇਗਾ। ਇਹਨਾਂ ਵਿੱਚੋਂ ਕਿਸੇ ਦਾ ਵੀ ਵੀਜ਼ਾ ਜੇ ਐਕਸਪਾਇਰ ਹੋ ਰਿਹਾ ਹੈ ਤਾਂ ਉਹ ਉਸ ਨੂੰ ਰੀਨਿਊ ਕਰਾਉਣ ਜਾ ਰਿਹਾ ਹੈ ਤਾਂ ਉਸ ਨੂੰ ਵੀ ਵਾਧੂ ਇੱਕ ਲੱਖ ਰੁਪਇਆ ਨਹੀਂ ਦੇਣਾ ਪਵੇਗਾ। ਤਾਂ ਫਿਰ ਇਹ ਇੱਕ ਲੱਖ ਰੁਪਇਆ ਫੀਸ ਕਿਸ ਨੂੰ ਦੇਣੀ ਪਵੇਗੀ? ਤੇ ਦੋਸਤੋ, ਜਵਾਬ ਇਹ ਹੈ ਕਿ ਸਿਰਫ ਨਵੇਂ ਜਿਹੜੇ ਐਪਲੀਕੈਂਟਸ ਹੈਗੇ ਆ, ਯਾਨੀ ਕਿ ਆਉਣ ਵਾਲੇ ਫਰਵਰੀ ਮਹੀਨੇ ਵਿੱਚ ਜਦੋਂ ਦੋ ਹਜ਼ਾਰ ਛੱਬੀ ਲਈ H one B ਵੀਜ਼ਾ ਜਾਰੀ ਹੋਵੇਗਾ ਤਦੋਂ ਇਹ ਨਿਯਮ ਲਾਗੂ ਹੋਵੇਗਾ ਅਤੇ ਇਹੀ ਤੇ ਭਾਰਤ ਦੀ ਜਿੱਤ ਹੈ। ਹੁਣ ਇਹ ਪੱਕਾ ਹੋ ਗਿਆ ਹੈ ਕਿ ਭਾਰਤ ਦਾ ਜੋ ਨਵਾਂ ਟੈਲੈਂਟ ਹੈ, ਜੋ ਯੂਨੀਵਰਸਿਟੀਆਂ ਤੋਂ ਨਿਕਲੇਗਾ, ਆਈ I T ਜਾਂ I M ਤੋਂ ਪਾਸ ਹੋਏਗਾ, ਉਹ ਹੁਣ ਵੱਡੇ ਪੱਧਰ ਤੇ ਅਮਰੀਕਾ ਨਹੀਂ ਜਾਣ ਵਾਲਾ, ਉਹ ਭਾਰਤ ਵਿੱਚ ਹੀ ਰਹੇਗਾ। ਇਹ ਸਾਡੀ ਸਭ ਤੋਂ ਵੱਡੀ ਜਿੱਤ ਕਿਉਂ ਹੈ? ਇਸ ਲਈ ਕਿਉਂਕਿ ਜਦੋਂ ਟਰੰਪ ਨੇ ਕੱਲ੍ਹ H one B ਵੀਜ਼ਾ ਤੇ ਇੱਕ ਲੱਖ ਰੁਪਏ ਦੀ ਫੀਸ ਲਗਾਈ ਸੀ ਤਾਂ ਅਸਲੀ ਚਿੰਤਾ ਇਹ ਨਹੀਂ ਸੀ ਕਿ ਨਵਾਂ ਟੈਲੈਂਟ ਅਮਰੀਕਾ ਨਹੀਂ ਜਾ ਸਕੇਗਾ। ਅਸਲੀ ਸੰਕਟ ਇਹ ਸੀ ਕਿ ਸੱਤ ਲੱਖ ਤੋਂ ਵੱਧ ਭਾਰਤੀ ਜੋ ਪਹਿਲਾਂ ਹੀ ਅਮਰੀਕਾ ਵਿੱਚ ਕੰਮ ਕਰ ਰਹੇ ਸਨ, ਉਹਨਾਂ ਦੀਆਂ ਨੌਕਰੀਆਂ ਖਤਰੇ ਵਿੱਚ ਪੈ ਸਕਦੀਆਂ ਸਨ। ਸੋਚੋ ਉਹ ਕਿੱਥੇ ਜਾਂਦੇ? ਜੇ ਉਹ ਅਚਾਨਕ ਭਾਰਤ ਵਾਪਸ ਆਉਂਦੇ ਤਾਂ ਇੱਥੇ ਹੋਰ ਬੇਰੁਜ਼ਗਾਰੀ ਵੱਧ ਜਾਂਦੀ। ਟਰੰਪ ਨੇ ਰਾਤੋਂ ਰਾਤ ਉਹ ਸੰਕਟ ਖਤਮ ਕਰ ਦਿੱਤਾ ਅਤੇ ਇਹ ਵੀ ਯਕੀਨੀ ਬਣਾਇਆ ਕਿ ਭਾਰਤ ਦਾ ਨਵਾਂ ਟੈਲੈਂਟ ਹੁਣ ਦੇਸ਼ ਤੋਂ ਬਾਹਰ ਨਹੀਂ ਜਾਵੇਗਾ। ਯਕੀਨ ਮਾਣੋ, ਇਹ ਭਾਰਤ ਲਈ ਇੱਕ ਵਿਨ ਵਿਨ ਸਿਚੁਏਸ਼ਨ ਹੈ। ਦੂਜੇ ਪਾਸੇ ਟਰੰਪ ਦੀ ਗੱਲ ਕਰੀਏ ਤਾਂ ਪੂਰਾ ਅਮਰੀਕਾ ਵਿੱਚ ਇਸ ਵੇਲੇ ਉਹਨਾਂ ਨੂੰ ਗਾਲਾਂ ਪੈ ਰਹੀਆਂ ਹਨ। ਉਹਨਾਂ ਦੇ ਆਪਣੇ ਹੀ ਰੇਸਿਸਟ ਸਮਰਥਕ ਟਰੰਪ ਦੇ ਖਿਲਾਫ ਖੜੇ ਹੋ ਗਏ ਹਨ। ਇਸ ਦਾ ਇੱਕ ਸਾਫ਼ ਉਦਾਹਰਣ ਟਵਿੱਟਰ, ਜਿਸ ਨੂੰ ਹੁਣ ਐਕਸ ਕਿਹਾ ਜਾਂਦਾ ਹੈ, ਉਸ ਤੇ ਮਿਲਦਾ ਹੈ। ਉੱਥੇ ਇੱਕ ਬੜਾ ਵੱਡਾ ਰੇਸਿਸਟ ਅਕਾਊਂਟ ਹੈ ਜਿਸ ਦਾ ਨਾਮ ਹੈ ਐਸਥਲੈਟੀਕਲ। ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹ ਉਹੀ ਹੈ। ਇਹ ਅਕਾਊਂਟ ਪਿਛਲੇ ਚੌਵੀ ਘੰਟਿਆਂ ਤੋਂ ਗਾਇਬ ਹੈ। ਪਹਿਲਾਂ ਇਹ ਹਰ ਮਿੰਟ ਟਵੀਟ ਕਰਦਾ ਸੀ ਅਤੇ ਖੂਬ ਸੈਲੀਬ੍ਰੇਟ ਕਰ ਰਿਹਾ ਸੀ ਕਿ H one B visa cancel ਹੋ ਗਿਆ, ਭਾਰਤੀਆਂ ਦੇ ਖਿਲਾਫ ਖੂਬ ਨਫ਼ਰਤ ਫੈਲ ਰਹੀ ਸੀ, ਪਰ ਹੁਣ ਚੁੱਪ ਹੈ। ਜਿਵੇਂ ਹੀ ਟਰੰਪ ਪ੍ਰਸ਼ਾਸਨ ਅਤੇ ਅਮਰੀਕੀ ਸਰਕਾਰ ਨੇ ਕਲੈਰੀਫਿਕੇਸ਼ਨ ਦਿੱਤਾ, ਉਵੇਂ ਹੀ ਉਹ ਐਕਸ ਡਾਟ ਕਾਮ ਦਾ ਅਕਾਊਂਟ ਗਾਇਬ ਹੋ ਗਿਆ ਤੇ ਹੁਣ ਉਸ ਅਕਾਊਂਟ ਦੇ ਲੋਕ ਇਹ ਮਾਤਮ ਮਨਾ ਰਹੇ ਹਨ ਕਿ ਟਰੰਪ ਨੇ ਕੀ ਕਰ ਦਿੱਤਾ। ਉੱਥੇ ਅਮਰੀਕਾ ਦੇ ਉਹ ਵਾਈਟ ਰੇਸਿਸਟ ਲੋਕ ਜਿਨ੍ਹਾਂ ਨੇ ਹਜ਼ਾਰਾਂ ਡਾਲਰ ਸਿਰਫ ਇਸ ਲਈ ਖਰਚ ਕਰ ਦਿੱਤੇ ਸਨ ਕਿ ਭਾਰਤੀ ਫਲਾਈਟ ਨਾ ਫੜ ਸਕਣ, ਵਾਪਸ ਅਮਰੀਕਾ ਨਾ ਜਾ ਸਕਣ, ਉਹ ਵੀ ਰੋ ਰਹੇ ਹਨ ਕਿਉਂਕਿ ਟਰੰਪ ਨੇ ਉਹ ਰੁਕਾਵਟ ਹੀ ਖਤਮ ਕਰ ਦਿੱਤੀ ਹੈ। ਹੁਣ ਭਾਰਤੀਆਂ ਨੂੰ ਅਚਾਨਕ ਅਮਰੀਕਾ ਭੱਜ ਕੇ ਜਾਣ ਦੀ ਲੋੜ ਨਹੀਂ, ਨਾ ਹੀ ਹਜ਼ਾਰਾਂ ਰੁਪਏ ਦੀ ਮਹਿੰਗੀ ਫਲਾਈਟ ਲੈਣ ਦੀ ਲੋੜ ਹੈ। ਜਿਹੜੇ ਲੋਕ ਫਲਾਈਟਾਂ ਨੂੰ ਬੁੱਕ ਕਰ ਰਹੇ ਸਨ, ਉਹਨਾਂ ਨੇ ਇੱਕ ਤਰੀਕੇ ਨਾਲ ਭਾਰਤ ਦੀ ਏਅਰਲਾਈਨ ਕੰਪਨੀਆਂ ਨੂੰ ਫ੍ਰੀ ਦਾ ਪੈਸਾ ਦਿੱਤਾ ਹੈ। ਪਰ ਇਸ ਮੌਕੇ ਤੋਂ ਸਾਨੂੰ ਇੱਕ ਸਿੱਖ ਮਿਲਦੀ ਹੈ ਕਿ ਦੂਜੇ ਦਾ ਬੁਰਾ ਕਰਨ ਵਾਲਾ ਆਪਣਾ ਹੀ ਬੁਰਾ ਕਰਾ ਲੈਂਦਾ ਹੈ। ਤੇ ਇੱਕ ਗੱਲ ਹੋਰ ਦੋਸਤੋ, ਜਦੋਂ ਤੁਸੀਂ ਆਪਣੇ ਦੇਸ਼ ਵਿੱਚ ਕੰਮ ਕਰਦੇ ਹੋ ਤਾਂ ਤੁਹਾਡੇ ਦੇਸ਼ ਦੀ ਹੀ ਤਰੱਕੀ ਹੁੰਦੀ ਹੈ, ਚਾਹੇ ਕਿੰਨਾ ਵੀ ਵਧੀਆ ਲਾਈਫ ਸਟਾਈਲ ਹੋਵੇ ਜਾਂ ਨਾ ਹੋਵੇ, ਪੈਸਾ ਹੋਵੇ ਜਾਂ ਘੱਟ ਹੋਵੇ, ਪਰ ਤੁਹਾਡੇ ਦੇਸ਼ ਦੀ ਹੀ ਤਰੱਕੀ ਹੋਵੇਗੀ।